ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat di rasoi ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਜੀ ਕੁਲਚੇ। ਕੁਲਚੇ ਬਣਾਉਣ ਦੇ ਲਈ ਪਹਿਲਾਂ ਮੈਂ ਚਨਿਆਂ ਨੂੰ ਰਾਤ ਭਰ ਭਿਓ ਕੇ ਰੱਖ ਦਿੱਤਾ ਸੀ, ਫਿਰ ਇਹਨਾਂ ਨੂੰ ਮੈਂ ਉਬਾਲ ਲਿਆ ਜੀ। ਉਬਾਲ ਚੰਗੀ ਤਰ੍ਹਾਂ ਉਬਾਲਣਾ, ਇਹਨੂੰ ਕੱਚੇ ਨਹੀਂ ਰਹਿਣੇ ਚਾਹੀਦੇ। ਇਸ ਤਰੀਕੇ ਦੇ ਨਾਲ ਇਹ ਚੰਗੀ ਤਰ੍ਹਾਂ ਮੈਸ਼ ਹੋਣੇ ਚਾਹੀਦੇ ਆ ਜੀ। ਚਨੇ ਮੈਂ ਇੱਕ ਵੱਡਾ ਬਾਉਲ ਲਿਆ ਹੈ ਜੀ। ਦੋ ਉਬਲੇ ਹੋਏ ਆਲੂ ਲਏ ਨੇ, ਇਹਨਾਂ ਨੂੰ ਠੰਡਾ ਹੋਣ ਤੋਂ ਬਾਅਦ ਮੈਂ ਕੱਟ ਲਿਆ ਏ। ਇਹਦੇ ਵਿੱਚ ਪਾਵਾਂਗੇ ਜੀ ਆਪਾਂ ਮੀਡੀਅਮ ਸਾਈਜ਼ ਦਾ ਬਰੀਕ ਕੱਟਿਆ ਹੋਇਆ ਪਿਆਜ਼, ਇੱਕ ਟਮਾਟਰ ਬਰੀਕ ਕੱਟ ਕੇ ਪਾਵਾਂਗੇ। ਆਪਾਂ ਨੇ ਬੀਜਾਂ ਵਿੱਚ ਨੂੰ ਵਿੱਚੋਂ ਇਹਦੇ ਬੀਜਾਂ ਨੂੰ ਹਟਾ ਦਿੱਤਾ ਸੀ ਤੇ ਸਾਈਡਾਂ ਤੋਂ ਆਪਾਂ ਇਹਨੂੰ ਬਰੀਕ ਬਰੀਕ ਕੱਟ ਲਿਆ ਏ। ਥੋੜਾ ਜਿਹਾ ਖੀਰਾ ਪਾ ਦੇਵਾਂਗੇ ਜੀ ਬਰੀਕ ਕੱਟ ਕੇ, ਦੋ ਹਰੀਆਂ ਮਿਰਚਾਂ, ਭੁੰਨਿਆ ਹੋਇਆ ਜੀਰਾ ਪਾ ਦਾਂਗੇ ਜੀ। ਥੋੜਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਚਾਟ ਮਸਾਲਾ, ਅੱਧੀ ਚਮਚ ਪਾਵਾਂਗੇ ਜੀ ਲਾਲ ਮਿਰਚ ਪਾਊਡਰ, ਇਹ ਆਪਾਂ ਨੇ ਘਰ ਘਰੇ ਕੁੱਟ ਕੇ ਤਿਆਰ ਕੀਤੀ ਹੋਈ ਹੈ ਜੀ। ਲਾਲ ਮਿਰਚ ਪਾਣੀ ਇਹਦੇ ਵਿੱਚ ਜ਼ਰੂਰੀ ਆ, ਅਗਰ ਤੁਸੀਂ ਨਹੀਂ ਖਾਂਦੇ ਤਾਂ ਤੁਸੀਂ ਸਕਿਪ ਕਰ ਸਕਦੇ ਹੋ। ਸਵਾਦ ਅਨੁਸਾਰ ਪਾਵਾਂਗੇ ਇਹਦੇ ਵਿੱਚ ਆਪਾਂ ਨਮਕ, ਥੋੜਾ ਜਿਹਾ ਪਾਵਾਂਗੇ ਆਪਾਂ ਬਰੀਕ ਕੱਟ ਕੇ ਹਰਾ ਧਨੀਆ। ਦੋ ਚਮਚ ਲਏ ਨੇ ਮੈਂ ਇਮਲੀ, ਇਮਲੀ ਨੂੰ ਮੈਂ ਭਿਉਂ ਕੇ ਰੱਖ ਦਿੱਤਾ ਸੀ, ਥੋੜਾ ਜਿਹਾ ਪਾਣੀ ਪਾ ਕੇ ਥੋੜੀ ਜਿਹੀ ਇਮਲੀ ਤੇ ਥੋੜਾ ਜਿਹਾ ਮਿੱਠਾ ਪਾ ਕੇ ਇਹਨੂੰ ਮੈਂ ਰੱਖ ਦਿੱਤਾ ਸੀ ਤੇ ਇਹਨੂੰ ਆਪਾਂ ਨੇ ਗਾੜਾ ਗਾੜਾ ਜਿਹਾ ਦੋ ਕੁ ਚਮਚ ਲੈਣੇ ਨੇ ਜੀ ਇਮਲੀ ਦਾ ਪਾਣੀ। ਤੁਸੀਂ ਇਹਦੀ ਜਗ੍ਹਾ ਖੱਟੀ ਮਿੱਠੀ ਇਮਲੀ ਦੀ ਚਟਣੀ ਵੀ ਲੈ ਸਕਦੇ ਹੋ। ਅਗਰ ਤੁਹਾਡੇ ਕੋਲ ਟਾਈਮ ਨਹੀਂ ਹੈਗਾ ਚਟਣੀ ਬਣਾਉਣ ਦਾ, ਤੁਸੀਂ ਇਸ ਤਰੀਕੇ ਦੇ ਨਾਲ ਲੈ ਸਕਦੇ ਹੋ ਇਮਲੀ ਨੂੰ। ਥੋੜੇ ਜਿਹੇ ਪਾਣੀ ਦੇ ਵਿੱਚ ਮਿੱਠਾ ਤੇ ਇਮਲੀ ਪਾ ਕੇ ਦੋ ਵੱਡੇ ਚਮਚ ਪਾਵਾਂਗੇ ਆਪਾਂ ਨਿੰਬੂ ਦਾ ਰਸ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਕਰਾਂਗੇ ਜੀ ਮਿਕਸ। ਅਗਰ ਤੁਸੀਂ ਚਾਹੁੰਦੇ ਹੋ ਵੀ ਕੁਲਚਿਆਂ ਦਾ ਸਵਾਦ ਆ ਜਿਹੜਾ ਬਿਲਕੁਲ ਬਾਜ਼ਾਰ ਵਰਗਾ ਆਵੇ, ਜਿੱਦਾਂ ਦੇ ਆਪਾਂ ਬਾਜ਼ਾਰ ਵਿੱਚ ਖਾਂਦੇ ਹਾਂ, ਤਾਂ ਤੁਸੀਂ ਇਹ ਵਾਲੀਆਂ ਸਾਰੀਆਂ ਚੀਜ਼ਾਂ ਜ਼ਰੂਰ ਪਾਇਓ। ਕੁਲਚਿਆਂ ਦਾ ਸਵਾਦ ਹੈ ਜਿਹੜਾ ਬਿਲਕੁਲ ਬਾਜ਼ਾਰ ਵਰਗੇ ਕੁਲਚਿਆਂ ਵਰਗਾ ਆਵੇਗਾ ਜੀ। ਇਹਨਾਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਵਾਂਗੇ। ਸਾਰੀਆਂ ਚੀਜ਼ਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ ਜੀ। ਤੁਸੀਂ ਚਾਹੋ ਤਾਂ ਇਸ ਚਾਟ ਨੂੰ ਇਸ ਤਰੀਕੇ ਦੇ ਨਾਲ ਵੀ ਖਾ ਸਕਦੇ ਹੋ, ਇੱਦਾਂ ਖਾਣ ਵਿੱਚ ਵੀ ਇਹ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ ਜੀ। ਪਰ ਆਪਾਂ ਇਹਨਾਂ ਨੂੰ ਕੁਲਚਿਆਂ ਦੀ ਸਟਫਿੰਗ ਕਰਾਂਗੇ। ਇੱਧਰ ਆਪਾਂ ਨੇ ਰੈਡੀਮੇਡ ਕੁਲਚੇ ਲਏ ਨੇ ਜੀ, ਇਹਨਾਂ ਨੂੰ ਹੁਣ ਆਪਾਂ ਕੱਟ ਲਵਾਂਗੇ ਜੀ। ਇਸ ਤਰੀਕੇ ਦੇ ਨਾਲ ਆਪਾਂ ਨੇ ਇਹਦੇ ਵਿੱਚ ਇੱਕ ਪਾਕਟ ਜੀ ਬਣਾ ਲੈਣੀ ਹੈ ਜੀ, ਤਾਂ ਜੋ ਅੰਦਰ ਤੱਕ ਚੰਗੀ ਤਰ੍ਹਾਂ ਆਪਾਂ ਇਹਦੇ ਸਟਫਿੰਗ ਕਰ ਸਕੀਏ।
ਇਸ ਤਰੀਕੇ ਦੇ ਨਾਲ ਆਪਾਂ ਨੇ ਸਾਰੇ ਕੁਲਚੇ ਜਿਹੜੇ ਆ ਕੱਟ ਲੈਣੇ ਆ। ਤਿੱਖੇ ਚਾਕੂ ਦੇ ਨਾਲ ਕੱਟਣਾ ਹੈ ਜੀ ਇਹਨੂੰ। ਸਾਰੇ ਕੁਲਚਿਆਂ ਨੂੰ ਮੈਂ ਕੱਟ ਲਿਆ ਹੈ ਜੀ। ਇੱਧਰ ਆਪਾਂ ਨੇ ਤਵਾ ਰੱਖ ਲਿਆ ਹੈ। ਇਹਦੇ ਉੱਤੇ ਤੁਸੀਂ ਚਾਹੋ ਬਟਰ ਲਗਾ ਸਕਦੇ ਹੋ, ਰਿਫਾਈਨਡ ਆਇਲ, ਜੋ ਵੀ ਤੁਸੀਂ ਲਗਾਉਣਾ ਹੈ ਲਗਾ ਸਕਦੇ ਹੋ, ਪਰ ਆਪਾਂ ਇਹਦੇ ਉੱਤੇ ਦੇਸੀ ਘਿਓ ਲਾਵਾਂਗੇ। ਤੁਹਾਡੀ ਆਪਣੀ ਚੁਆਇਸ ਆ, ਤੁਸੀਂ ਜਿਹੜਾ ਮਰਜ਼ੀ ਜਿਹੜੀ ਮਰਜ਼ੀ ਚੀਜ਼ ਲਾ ਲਗਾ ਸਕਦੇ ਹੋ। ਇਹਦੇ ਉੱਤੇ ਆਪਾਂ ਹੁਣ ਕੁਲਚੇ ਰੱਖ ਲਾਂਗੇ। ਇਹਨਾਂ ਨੂੰ ਆਪਾਂ ਦੋਨੋਂ ਪਾਸਿਓਂ ਚੰਗੀ ਤਰ੍ਹਾਂ ਸੇਕ ਲਵਾਂਗੇ। ਕੁਲਚੇ ਆਪਾਂ ਨੇ ਦੋਨੋਂ ਪਾਸਿਓਂ ਚੰਗੀ ਤਰ੍ਹਾਂ ਸੇਕ ਲਏ ਨੇ ਜੀ। ਇਹਨਾਂ ਨੂੰ ਆਪਾਂ ਚੱਕ ਲਾਂਗੇ। ਬਾਕੀ ਕੁਲਚੇ ਵੀ ਆਪਾਂ ਇਸ ਤਰੀਕੇ ਦੇ ਨਾਲ ਹੀ ਸੇਕ ਲੈਣੇ ਨੇ ਦੋਨੋਂ ਪਾਸਿਓਂ। ਸਾਰੇ ਕੁਲਚੇ ਆਪਾਂ ਨੇ ਚੰਗੀ ਤਰ੍ਹਾਂ ਸੇਕ ਲਏ ਆ ਜੀ। ਹੁਣ ਇਹਨਾਂ ਦੀ ਆਪਾਂ ਸਟਫਿੰਗ ਕਰਾਂਗੇ। ਕੁਲਚਿਆਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਭਰ ਲਵਾਂਗੇ ਜੀ। ਚੰਗੀ ਤਰ੍ਹਾਂ ਚਮਚ ਨਾਲ ਦਬਾ ਦਬਾ ਕੇ ਆਪਾਂ ਇਹਨਾਂ ਨੂੰ ਅੰਦਰ ਤੱਕ ਇਹਨਾਂ ਦੀ ਸਟਫਿੰਗ ਕਰਾਂਗੇ। ਸਾਰੇ ਕੁਲਚਿਆਂ ਨੂੰ ਆਪਾਂ ਨੇ ਇਸ ਤਰੀਕੇ ਦੇ ਨਾਲ ਚੰਗੀ ਤਰ੍ਹਾਂ ਭਰ ਲੈਣਾ ਹੈ ਜੀ। ਬਾਜ਼ਾਰ ਵਿੱਚ ਜਿਹੜੇ ਆਪਾਂ ਕੁਲਚੇ ਖਾਂਦੇ ਆ, ਉਹਨਾਂ ਵਿੱਚ ਆਲੂ ਜ਼ਿਆਦਾ ਹੁੰਦੇ ਨੇ ਤੇ ਛੋਲੇ ਜਿਹੜੇ ਆ ਘੱਟ ਪਾਏ ਹੁੰਦੇ ਆ। ਆਪਾਂ ਘਰ ਵਿੱਚ ਬਣਾ ਕੇ ਵਧੀਆ ਤਰੀਕੇ ਨਾਲ ਤਿਆਰ ਕਰ ਸਕਦੇ ਹਾਂ। ਆਪਣੀ ਪਸੰਦ ਦੀ ਚੀਜ਼ ਜਿਹੜੀ ਆ ਵੱਧ ਘੱਟ ਪਾਉਣੀ ਆ, ਉਹ ਪਾ ਸਕਦੇ ਹਾਂ ਜੀ। ਘਰ ਵਿੱਚ ਬਣਾਉਣ ਦਾ ਇਹੀ ਇੱਕ ਫਾਇਦਾ ਹੁੰਦਾ, ਇੱਕ ਤਾਂ ਆਪਾਂ ਸਾਫ਼ ਸੁਥਰੀ ਚੀਜ਼ ਬਣਾ ਕੇ ਤਿਆਰ ਕਰਦੇ ਹਾਂ ਜੀ, ਇੱਕ ਆਪਾਂ ਆਪਣੀ ਪਸੰਦ ਦੀਆਂ ਚੀਜ਼ਾਂ ਪਾ ਕੇ ਤਿਆਰ ਕਰ ਸਕਦੇ ਹਾਂ। ਸਾਰੇ ਕੁਲਚਿਆਂ ਨੂੰ ਆਪਾਂ ਨੇ ਭਰ ਲਿਆ ਜੀ। ਹੁਣ ਆਪਾਂ ਇਹਨਾਂ ਨੂੰ ਥੋੜਾ ਜਿਹਾ ਸਜਾਵਾਂਗੇ, ਥੋੜਾ ਜਿਹਾ ਧਨੀਆ ਪਾ ਦਾਂਗੇ ਜੀ।
ਬਰੀਕ ਕੱਟੀ ਹੋਈ ਹਰੀ ਮਿਰਚ ਪਾ ਦਾਂਗੇ। ਸਾਰੇ ਕੁਲਚਿਆਂ ਨੂੰ ਆਪਾਂ ਇਸ ਤਰੀਕੇ ਦੇ ਨਾਲ ਸਜਾ ਲਵਾਂਗੇ। ਸਾਰੇ ਕੁਲਚੇ ਮੈਂ ਇਸ ਤਰੀਕੇ ਦੇ ਨਾਲ ਸਜਾ ਲਏ ਨੇ ਜੀ। ਬਹੁਤ ਵਧੀਆ ਕੁਲਚੇ ਜਿਹੜੇ ਆਪਣੇ ਬਣ ਕੇ ਤਿਆਰ ਹੋਏ ਨੇ। ਤੁਸੀਂ ਵੀ ਇਸ ਤਰੀਕੇ ਦੇ ਨਾਲ ਜ਼ਰੂਰ ਬਣਾਇਓ ਤੇ ਖਾਇਓ, ਬੱਚਿਆਂ ਨੂੰ ਬਣਾ ਕੇ ਦਿਓ ਜੀ। ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਨੇ ਇਦਾਂ ਦੀਆਂ ਚੀਜ਼ਾਂ। ਆਪਾਂ ਆਪਣੇ ਬੱਚਿਆਂ ਨੂੰ ਘਰ ਦੇ ਵਿੱਚ ਹੀ ਬਣਾ ਕੇ ਦੇ ਸਕਦੇ ਹਾਂ ਜੀ। ਬਹੁਤ ਘੱਟ ਸਮੇਂ ਦੇ ਵਿੱਚ ਵਧੀਆ ਤਰੀਕੇ ਦੇ ਨਾਲ ਕੁਲਚੇ ਬਣ ਗਏ ਨੇ। ਤੁਸੀਂ ਵੀ ਇਸ ਤਰੀਕੇ ਦੇ ਨਾਲ ਜ਼ਰੂਰ ਬਣਾਇਓ। ਮੇਰੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਵੀਡੀਓ ਨੂੰ ਲਾਈਕ ਸ਼ੇਅਰ ਕਰਨ ਦੇ ਨਾਲ ਨਾਲ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮੈਨੂੰ ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈ ਜੀ। ਪਲੀਜ਼ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।